ਸਿੱਖ ਤਾਲਮੇਲ ਕਮੇਟੀ ਦੇ ਮੈਂਬਰਾਂ ਦੀ ਇੱਕ ਹੰਗਾਮੀ ਮੀਟਿੰਗ ਗੁਰੂ ਰਵਿਦਾਸ ਚੌਂਕ ਵਿੱਚ ਹੋਈ, ਜਿਸ ਵਿੱਚ ਵੱਖ-ਵੱਖ ਨੇਤਾਵਾਂ ਦੀ ਰਾਏ ਲੈਣ ਤੋਂ ਬਾਅਦ ਸਰਬਸੰਮਤੀ ਨਾਲ ਮਤਾ ਪਾਸ ਕਰਕੇ ਕੰਗਨਾ ਦੀ ਫਿਲਮ ਐਮਰਜੈਂਸੀ ਵਿੱਚ ਸਿੱਖ ਧਰਮ ਬਾਰੇ ਅਤੇ ਮਹਾਂਪੁਰਖਾਂ ਬਾਰੇ ਉਲਝੁਲ ਦ੍ਰਿਸ਼ ਪੇਸ਼ ਕੀਤੇ ਗਏ ਹਨ। ਕਿਸੇ ਕੀਮਤ ਤੇ ਵੀ ਜਲੰਧਰ ਦੇ ਕਿਸੇ ਸਿਨੇਮਾ ਘਰ ਵਿੱਚ ਨਾ ਲੱਗੇ ਫਿਲਮ ਫੈਸਲਾ ਲਿੱਤਾ ਗਿਆ। ਉੱਥੋਂ ਸਮੂਹ ਮੈਂਬਰ ਐਮਬੀਡੀ ਮਾਲ ਵਿਖੇ ਪਹੁੰਚੇ, ਜਿੱਥੇ ਉੱਥੋਂ ਦੇ ਪ੍ਰਬੰਧਕਾਂ ਨੂੰ ਸਪਸ਼ਟ ਸ਼ਬਦਾਂ ਵਿੱਚ ਦੱਸ ਦਿੱਤਾ ਗਿਆ ਕਿ ਫਿਲਮ ਨੂੰ ਕਿਸੇ ਵੀ ਕੀਮਤ ਤੇ ਸਿਨੇਮਾ ਹਾਲ ਵਿੱਚ ਨਹੀਂ ਲੱਗਣ ਦਿੱਤਾ।
ਹਾਂਜੀ ਸਰ, ਜੀ ਕਮਿਸ਼ਨਰ ਵੀ ਪਹੁੰਚੇ ਅੱਜ, ਸਰ ਕੀ ਮਾਮਲਾ ਹੈਗਾ ਜੀ?
ਇਹ ਅੱਜ ਦਾ ਜਿਹੜਾ ਮਾਮਲਾ ਨਾ ਜੀ, ਪਹਿਲਾਂ ਤਾਂ ਮੈਂ ਆਪ ਜੀ ਦੇ ਜਿੰਨੇ ਵਿਊਅਰਸ ਨੇ ਉਹਨਾਂ ਸਾਰਿਆਂ ਨੂੰ ਆਪਣੇ ਵੱਲੋਂ ਫਤਿਹ ਬੁਲਾਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਇਹ ਅੱਜ ਜੋ ਅਸੀਂ ਸਾਰੇ ਇਕੱਤਰ ਹੋਏ ਸੀ, ਉਹ ਅੱਜ ਜਿਹੜੀ ਉਹ ਇੱਕ ਫਿਲਮ ਆ ਰਹੀ ਹੈ ਐਮਰਜੈਂਸੀ, ਜਿਹਦੇ ਚੋਂ ਕੰਗਨਾ ਰਣੌਤ ਜਿਹੜੀ ਉਹ ਇੰਦਰਾ ਗਾਂਧੀ ਬਣੀ ਹੈ, ਔਰ ਕੰਗਨਾ ਰਣੌਤ ਨੇ ਜਿਹੜਾ ਹੈ ਉਹਦੇ ਵਿੱਚ ਜਿਹੜਾ ਉਹ ਰੋਲ ਅਦਾ ਕਰਕੇ, ਉਹ ਐਮਰਜੈਂਸੀ ਜਿਹੜੀ ਸੀ ਉਹ ਸੰਨ ਤਿਹੱਤਰ ਤੋਂ ਪਝੱਤਰ ਤੱਕਰ ਦੀ ਐਮਰਜੈਂਸੀ ਸੀ।
ਜੀ।
ਹੁਣ ਉਸ ਐਮਰਜੈਂਸੀ ਨੂੰ ਉਸੇ ਹੀ ਦੌਰਾਨ ਤੱਕਰ ਦਾ ਜੇ ਫਿਲਮਾਇਆ ਜਾਂਦਾ ਜਾਂ ਹੁੰਦਾ ਤਾਂ ਫਿਰ ਉਹ ਜਿਹੜੀ ਗੱਲ ਸੀ ਉਹ ਉੱਥੇ ਤੱਕਰ ਸੀਮਿਤ ਰਹਿਣੀ ਸੀ।
ਜੀ।
ਪਰ ਉਹ ਜਿਹੜੀ ਕੰਗਨਾ ਰਣੌਤ ਦੇ ਅੰਦਰ ਜਿਹੜੀ ਮਨ 'ਚ ਜਿਹੜੀ ਸਿੱਖਾਂ ਪ੍ਰਤੀ ਜਿਹੜਾ ਜ਼ਹਿਰ ਹੈ, ਉਹ ਜ਼ਹਿਰ ਵੀ ਉਹਨੇ ਉਗਲਣਾ ਸੀ, ਕਿਉਂਕਿ ਉਹ ਗਾਹੇ ਬਗਾਹੇ ਜਿਹੜਾ ਉਹ ਹਰ ਜਿੱਥੇ ਵੀ ਕਿਤੇ ਸਿੱਖ ਨੂੰ ਦੇਖਦੀ ਹੈ, ਦਸਤਾਰਧਾਰੀ ਨੂੰ ਦੇਖਦੀ ਹੈ ਤੇ ਉਹਨੂੰ ਅੱਤਵਾਦੀ ਦੱਸਦੀ ਹੈ।
ਜੀ। ਜੀ।
ਇਸੇ ਲੜੀ ਨੂੰ ਉਹਨੇ ਅੱਗੇ ਚਲਾਉਂਦਿਆਂ ਹੋਇਆਂ ਉਸ ਫਿਲਮ ਦੇ ਵਿੱਚ ਜਿਹੜਾ ਹੈ ਉਹ ਸਿੱਖਾਂ ਦੇ ਕਿਰਦਾਰ ਨੂੰ, ਸਿੱਖ ਦੀ ਇੱਕ ਰਿਪਰੈਜ਼ੈਂਟੇਸ਼ਨ ਨੂੰ ਜਿਹੜਾ ਉਹਨੇ ਉਹ ਨੈਗੇਟਿਵ ਕਰਕੇ ਦਿਖਾਇਆ, ਔਰ ਜਿਹੜੇ ਸ਼ਹੀਦਾਂ ਨੂੰ, ਜਿਹੜੇ ਸੰਤ ਮਹਾਂਪੁਰਸ਼ਾਂ ਨੂੰ, ਜਿਨ੍ਹਾਂ ਨੂੰ ਸਾਰੀ ਸਿੱਖ ਕੌਮ ਨੇ ਸ਼ਹੀਦ ਦਾ ਦਰਜਾ ਦਿੱਤਾ ਹੈ, ਉਹ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੂੰ ਉਹਨੇ ਉਹਦੇ ਚੋਂ ਨੈਗੇਟਿਵ ਦਿਖਾ ਕੇ ਉਹ ਸਾਡੀ ਸਿੱਖੀ ਦੇ ਉੱਤੇ, ਸਾਡੇ ਧਰਮ ਦੇ ਉੱਤੇ ਜਿਹੜਾ ਉਹ ਕਟਾਕਸ਼ ਕੀਤਾ ਹੈ ਜਾਂ ਜਿਹੜੀ ਸਾਨੂੰ ਉਹ ਚੂੰਢੀ ਵੱਢੀ ਹੈ।
ਜੀ।
ਅਸੀਂ ਉਹਦੇ ਨਾਲ ਜਿੰਨੀਆਂ ਉਸ ਟੀਜ਼ਰ ਦੇ ਨਾਲ, ਅਜੇ ਫਿਲਮ ਤਾਂ ਅਜੇ ਛੇ ਤਰੀਕ ਦੀ ਬੜੀ ਦੂਰ ਦੀ ਗੱਲ ਸੀ, ਉਸ ਟੀਜ਼ਰ ਦੇ ਨਾਲ ਜਿੰਨੀਆਂ ਸਾਡੀਆਂ ਜਿਹੜੀਆਂ ਧਾਰਮਿਕ ਭਾਵਨਾਵਾਂ ਸੀ ਉਹਨਾਂ ਨੂੰ ਜਿਹੜੀ ਉਹ ਠੇਸ ਪਹੁੰਚੀ ਹੈ। ਉਸ ਦੇ ਸਬੰਧ ਵਿੱਚ ਅੱਜ ਅਸੀਂ ਐਡਮਿਨਿਸਟ੍ਰੇਸ਼ਨ ਦੇ ਕੋਲ ਜਾਂ ਜਿਹੜੀ ਪੀਵੀਆਰ ਸਿਨੇਮਿਆਂ ਦੀ ਜਿਹੜੀ ਚੈਨ ਹੈ, ਅਸੀਂ ਉਹਨਾਂ ਦੇ ਜੀਐਮ ਦੇ ਕੋਲ, ਉਹਨਾਂ ਦੇ ਮੁਖੀਆਂ ਦੇ ਕੋਲ ਉਹ ਅਪਰੋਚ ਕੀਤੀ ਸੀ।
ਜੀ।
ਅਸੀਂ ਉਹਨਾਂ ਨੂੰ ਆਪਣਾ ਦੱਸਤਾ ਸੀ ਵੀ ਅਸੀਂ ਇਹ ਫਿਲਮ ਜਿਹੜੀ ਹੈ ਉਹ ਰਿਲੀਜ਼ ਨਹੀਂ ਹੋਣ ਦੇਣੀ। ਉਹ ਉਹਨਾਂ ਨੇ ਹਾਮੀ ਭਰ ਦਿੱਤੀ ਵੀ ਠੀਕ ਹੈ ਜੀ, ਅਸੀਂ ਇਸ ਗੱਲ ਦਾ ਤੁਹਾਡਾ ਮੈਸੇਜ ਜਿਹੜਾ ਉਹ ਉੱਪਰ ਤੱਕ ਪਹੁੰਚਾ ਦਾਂਗੇ। ਪਰ ਇਸ ਟੀਜ਼ਰ ਦੇ ਮੁਤਾਬਕ ਜੋ ਕਾਨੂੰਨੀ ਕਾਰਵਾਈ ਬਣਦੀ ਸੀ, ਉਹਦੇ ਸਬੰਧ ਵਿੱਚ ਅੱਜ ਅਸੀਂ ਅਫਸਰਾਂ ਨੂੰ ਮਿਲੇ ਸੀ ਤੇ ਉਹਨਾਂ ਨੇ ਉਹ ਜਿਹੜਾ ਉਹ ਪਰਚੇ ਦੇ ਆਰਡਰ ਜਿਹੜੇ ਹੈ ਉਹ ਚਾਰ ਨੰਬਰ ਥਾਣੇ ਕਰ ਦਿੱਤੇ ਹੈ। ਅਸੀਂ ਹੁਣ ਇੱਥੋਂ ਚਾਰ ਨੰਬਰ ਥਾਣੇ ਜਾ ਰਹੇ ਹਾਂ, ਆਪਣੇ ਉੱਥੇ ਬਿਆਨ ਲਿਖਾ ਕੇ ਤੇ ਅਸੀਂ ਉਹ ਪਰਚਾ ਦਰਜ ਕਰਾ ਕੇ ਅਸੀਂ ਉਹਦੇ ਉੱਤੇ ਜਿਹੜੀ ਕੰਗਨਾ ਰਣੌਤ ਉਹ ਹੈਗੀ ਆ ਉਹ 'ਤੇ ਕਾਨੂੰਨੀ ਕਾਰਵਾਈ ਕਰਨਾ।
ਸਰ, ਜਲੰਧਰ ਤੋਂ ਬਾਅਦ ਵੀ ਕਾਰਵਾਈ ਹੋਏਗੀ?
ਇਹ ਦੇਖੋ, ਅਸੀਂ ਜਲੰਧਰ 'ਚ ਬੈਠੇ ਹਾਂ ਤੇ ਅਸੀਂ ਜਲੰਧਰ ਦੇ ਵਿੱਚ ਕਰਦੇ ਪਏ ਹਾਂ। ਇਹ ਗੱਲ ਪੂਰੇ ਪੰਜਾਬ 'ਚ ਨਹੀਂ, ਪੂਰੇ ਵਰਲਡ 'ਚ, ਨਾ ਕਿ ਇਕੱਲੇ ਹਿੰਦੁਸਤਾਨ 'ਚ, ਇਹ ਸਾਰੇ ਪਾਸੇ ਜਿਹੜਾ ਉਹ ਚਰਚਾ ਦਾ ਵਿਸ਼ਾ ਬਣ ਗਿਆ ਔਰ ਇਹਦੇ ਉੱਪਰ ਜਿਹੜਾ ਉਹ ਸਾਰਿਆਂ ਨੇ ਜਿਹੜੀ ਉਹ ਕਾਨੂੰਨੀ ਕਾਰਵਾਈ ਕਰਾਣੀ ਕਰਾਣੀ।
ਤੁਹਾਡੀ ਪੰਜਾਬ ਦੀ ਜਿਹੜੀ ਬਾਕੀ ਜਥੇਬੰਦੀਆਂ, ਉਹਨਾਂ ਨਾਲ ਤੁਹਾਡੀ ਗੱਲਬਾਤ ਹੋਈ ਹੈ?
ਸਾਰੀਆਂ ਜਥੇਬੰਦੀਆਂ ਨਾਲ ਗੱਲ ਹੋਈ ਸਾਡੀ।
ਐਸਜੀਪੀਸੀ ਨੇ ਜਾਂ ਸਾਡੇ ਜਥੇਦਾਰ ਅਕਾਲ ਤਖਤ ਨੇ, ਉਹ ਵੀ ਕੱਲ੍ਹ ਦੀ ਜਿਹੜੀ ਉਹ ਬਹੁਤ ਉਹਦੀ ਕੰਡੈਮਡ ਕਰਤੀ ਆ। ਉਹਨਾਂ ਨੇ ਵੀ ਕਾਨੂੰਨੀ ਕਾਰਵਾਈ ਦੀ ਜਿਹੜੀ ਉਹ ਮੰਗ ਕਰ ਦਿੱਤੀ ਹੋਈ ਹੈ। ਉਹੀ ਕਾਨੂੰਨੀ ਕਾਰਵਾਈ ਦੀ ਮੰਗ ਨੂੰ ਦੁਹਰਾਉਂਦੇ ਹੋਏ ਅਸੀਂ ਹੁਣੇ ਜਿਹੜਾ ਉਹ ਪਰਚਾ ਦਰਜ ਕਰਾ ਕੇ ਉਹ ਐਫ ਆਈ ਆਰ ਨੰਬਰ ਔਰ ਐਫ ਆਈ ਆਰ the detail ਉਹ ਸਾਰੀ ਤੁਹਾਨੂੰ ਹੁਣੇ ਦੇ
ਅੱਜ ਸਿੱਖ ਤਾਲਮੇਲ ਕਮੇਟੀ ਆਈ ਹੈਗੀ, ਹੋਰ ਵੀ ਜਥੇਬੰਦੀਆਂ ਨਾਲ ਹੈ?
ਸਾਡੇ ਨਾਲ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਵੀ ਆਈਆਂ, ਅੰਮ੍ਰਿਤਸਰ ਤੋਂ ਵੀ ਸਿੱਖ ਜਥੇਬੰਦੀਆਂ ਆਈਆਂ, ਦੂਰੋਂ ਨੇੜਿਓਂ ਸਾਡੇ ਨਾਲ ਸਾਡਾ ਸ਼ਹੀਦ ਊਧਮ ਸਿੰਘ ਕਲੱਬ ਤੋਂ ਜਿਹੜਾ ਸਾਡਾ ਜਸਵੀਰ ਸਿੰਘ ਬੱਗਾ ਜੀ, ਉਹ ਵੀ ਆਏ ਨੇ। ਹੋਰ ਵੀ ਤੁਸੀਂ ਜਦੋਂ ਤੁਸੀਂ ਥੋੜ੍ਹਾ ਲੇਟ ਪਹੁੰਚੇ ਹੋ, ਸਾਡੇ ਕੋਲੇ ਹੋਰ ਸਾਰੇ ਜਿਹੜੇ ਨੁਮਾਇੰਦੇ ਸੀ ਉਹ ਸਾਰੇ ਸਾਡੇ ਨਾਲ ਸੀ। ਬਾਕੀ ਇਸ ਗੱਲ ਦੇ ਉੱਤੇ ਅਸੀਂ ਆਪਣੇ ਵੱਲੋਂ ਪਹਿਰਾ ਦਿੰਦੇ ਹੋਏ ਅਗਲੀ ਜਿਹੜੀ ਕਾਨੂੰਨੀ ਕਾਰਵਾਈ ਹੈ ਉਹ ਅਸੀਂ ਉਹ ਕਰਾਵਾਂਗੇ। ਐਮਐਲਏ ਜਿਹੜੇ ਸਾਡੇ ਮਹਿੰਦਰ ਭਗਤ ਜੀ ਹੈ ਜਿਹੜੇ, ਅਸੀਂ ਉਹਨਾਂ ਕੋਲੇ ਵੀ ਇਹ ਸਾਰੇ ਵਿਚਾਰ ਰੱਖੇ, ਉਹਨਾਂ ਨੂੰ ਦੱਸਿਆ। ਉਹਨਾਂ ਨੇ ਵੀ ਉਸੇ ਟਾਈਮ ਇਸ ਦੀ ਨਿਖੇਧੀ ਕੀਤੀ ਤੇ ਉਹਨਾਂ ਨੇ ਵੀ ਕਿਹਾ ਵੀ ਅਸੀਂ ਇਸ ਕਾਨੂੰਨੀ ਕਾਰਵਾਈ ਦੇ ਵਿੱਚ ਤੁਹਾਡੇ ਨਾਲ ਡਟ ਕੇ ਖੜ੍ਹੇ ਹਾਂ।
ਕਾਰਨ ਆ ਤੁਸੀਂ ਰੋਕਣ ਆਏ ਫਿਲਮ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਐਂਟੀ ਸਿੱਖ ਜੋ ਅੱਜ ਕੱਲ੍ਹ ਐਮਪੀ ਬਣ ਗਈ ਹੈ ਕੰਗਨਾ ਰਣੌਤ, ਇਹਨੇ ਇੱਕ ਫਿਲਮ ਬਣਾਈ ਹੈ ਐਮਰਜੈਂਸੀ, ਜੋ ਸਿੱਖਾਂ ਦੇ ਉੱਤੇ ਬਹੁਤ ਟਾਰਗੇਟ ਕੀਤਾ ਗਿਆ ਵਾ, ਜੋ ਸਿੱਖਾਂ ਦੀ ਭਾਵਨਾ ਭੜਕਾ ਰਹੀ ਹੈ, ਜੋ ਹੀ ਇੱਕ ਸਰਾਸਰ ਗਲਤ ਫਿਲਮ ਬਣੀ ਹੈ, ਅਸੀਂ ਉਹਦਾ ਵਿਰੋਧ ਕਰਦੇ ਹਾਂ। ਅਸੀਂ ਸਿੱਖ ਤਾਲਮੇਲ ਕਮੇਟੀ ਵੱਲੋਂ ਅੱਜ ਇਹਨਾਂ ਜੋ ਪੀਪੀਆਰ ਮਾਲ ਦੇ ਮੈਨੇਜਰ ਹੈਗੇ ਆ, ਪ੍ਰਬੰਧਕ ਹੈਗੇ, ਉਹਨਾਂ ਨੂੰ ਕਹਿਣ ਆਏ ਆ ਕਿ ਇਹ ਤੁਸੀਂ ਫਿਲਮ ਕਿਸੇ ਵੀ ਕੀਮਤ ਤੇ ਨਹੀਂ ਲਾਣੀ, ਤਾਂ ਜੋ ਸਾਡੇ ਜਲੰਧਰ ਦਾ, ਸਾਡੇ ਪੰਜਾਬ ਦਾ ਕੋਈ ਮਾਹੌਲ ਨਾ ਖਰਾਬ ਹੋਵੇ, ਕਿਉਂਕਿ ਇਹ ਸਿੱਖਾਂ ਦੀ ਭਾਵਨਾ ਨੂੰ ਭੜਕਾਉਣ ਵਾਲੀ ਫਿਲਮ ਹੈਗੀ ਹੈ। ਕੋਈ ਵੀ ਇਹੋ ਜਿਹੀ ਫਿਲਮ ਨਾ ਲਾਈ ਜਾਵੇ ਜਿਨ੍ਹਾਂ ਦੀਆਂ ਧਾਰਮਿਕ ਭਾਵਨਾ ਭੜਕਾਈਆਂ ਜਾਣ।
ਉਹਦੇ ਚ ਕੀ ਸਰ ਦਿਖਾਇਆ ਗਿਆ? ਕੋਈ ਪੁਰਾਣਾ ਇਤਿਹਾਸ ਦਿਖਾਇਆ ਗਿਆ ਕੋਈ?
ਅਸੀਂ ਇੱਕ ਟ੍ਰੇਲਰ ਆਇਆ ਵਾ, ਉਹ ਸੰਤਾਂ ਨੂੰ ਗਲਤ, ਭਿੰਡਰਾਂ ਨੂੰ ਗਲਤ ਦਿਖਾਇਆ ਗਿਆ ਵਾ, ਸਿੱਖਾਂ ਨੂੰ, ਜਿਹੜੇ ਸਿੱਖ ਉੱਥੇ ਦਰਬਾਰ ਸਾਹਿਬ ਗਏ ਸੀਗੇ ਉਹਨਾਂ ਸਾਰਿਆਂ ਨੂੰ ਅੱਤਵਾਦੀ ਦੱਸਿਆ ਗਿਆ ਵਾ।
ਠੀਕ ਹੈ।
ਜਾਂ ਕਿ ਉਹੋ ਜਿਹੀ ਗੱਲ ਹੈ ਨਹੀਂ ਕਿ ਝੂਠੀਆਂ ਗੱਲਾਂ ਕਰਕੇ ਲੋਕਾਂ ਨੂੰ ਪਰੋਸ ਕੇ ਸਿੱਖਾਂ ਦਾ ਅਕਸ ਖਰਾਬ ਕੀਤਾ ਜਾ ਰਿਹਾ।
ਮੈਨੇਜਮੈਂਟ ਨਾਲ ਤੁਹਾਡੀ ਗੱਲ ਹੋਈ ਕੋਈ ਇਹਨਾਂ ਦੀ?
ਗੱਲ ਮੈਨੂੰ ਨਾਲ ਗੱਲ ਵੀ ਹੋਈ ਹੈ, ਪ੍ਰਸ਼ਾਸਨ ਇੱਥੇ ਆਇਆ, ਪ੍ਰਸ਼ਾਸਨ ਨੇ ਸਾਨੂੰ ਭਰੋਸਾ ਦਵਾਇਆ ਵਾ ਇਹ ਫਿਲਮ ਕਿਸੇ ਵੀ ਕੀਮਤ ਤੇ ਨਹੀਂ।
ਕੱਲੇ ਜਲੰਧਰ 'ਚ ਨਹੀਂ ਲੱਗਣ ਦਿੱਤੀ ਸੀਗੀ ਤੇ ਬਾਕੀ ਸ਼ਹਿਰਾਂ 'ਚ ਵੀ?
ਪੂਰੇ ਸਾਡੀਆਂ ਜਥੇਬੰਦੀਆਂ ਹਰ ਜਗ੍ਹਾ, ਜਲੰਧਰ ਆਏ ਆ, ਸਾਡੀਆਂ ਜਥੇਬੰਦੀਆਂ ਸਾਰੇ ਪੰਜਾਬ 'ਚ ਹੈਗੀਆਂ ਵਾ। ਆਪਣੇ ਆਪਣੇ ਤੌਰ ਤੇ ਹਰ ਵਾਰ ਜਾ ਕੇ ਉੱਥੇ ਆ ਕੇ ਫਿਲਮਾਂ ਬੰਦ ਕਰੀ ਜਾਓ।
ਠੀਕ।